ਦੋਸਤੋ, ਜੇਕਰ ਤੁਹਾਡੀ ਰੋਜ਼ ਰਾਤ ਨੂੰ ਅੱਖ ਖੁੱਲ੍ਹੇ ਤਾਂ ਤੁਸੀਂ ਇਹ ਪੰਜ ਸ਼ਬਦ ਬੋਲ ਕੇ ਫਿਰ ਤੋਂ ਸੌ ਜਾਣਾ। ਆਪਣੇ ਵਿੱਚੋਂ ਕਈਆਂ ਦੀ ਅੱਖ ਰੋਜ਼ ਰਾਤ ਨੂੰ ਖੁੱਲ੍ਹਦੀ ਹੈ ਅਤੇ ਕਈ ਰੋਜ਼ ਰਾਤ ਨੂੰ ਸਵੇਰੇ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਦੇ ਵਿਚਕਾਰ ਜਾਗਦੇ ਹੈ, ਪਰ ਉਸ ਸਮੇਂ ਆਪਾਂ ਜੇਕਰ ਇਹ ਕੰਮ ਕਰ ਲਿਆ ਤਾਂ ਇਸ ਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਲਾਭ ਹੁੰਦਾ ਦੇਖੋਗੇ। ਪਰ ਤੁਸੀਂ ਜਾਣਦੇ ਹੋ ਆਪਣੀ ਅੱਖ ਉਸ ਸਮੇਂ ਹੀ ਕਿਉਂ ਖੁੱਲ੍ਹਦੀ ਹੈ? ਉਸ ਸਮੇਂ ਅਜਿਹਾ ਕੀ ਕੀਤਾ ਜਾਵੇ ਕਿ ਆਪਣੀ ਜ਼ਿੰਦਗੀ ਬਦਲ ਜਾਵੇ? ਉਸ ਵਕਤ ਐਸਾ ਕਿਹੜਾ ਕੰਮ ਕਰੀਏ ਜਿਸ ਦੇ ਨਾਲ ਦੁੱਖਾਂ ਪਰੇਸ਼ਾਨੀਆਂ ਦਾ ਅੰਤ ਹੋ ਜਾਵੇ? ਜੇਕਰ ਮਨੁੱਖ ਦੋ ਮਿੰਟ ਦਾ ਇਹ ਕੰਮ ਕਰ ਲਵੇ ਤਾਂ ਇਹ ਤੁਹਾਡੀ ਜ਼ਿੰਦਗੀ ਖੁਸ਼ੀਆਂ ਦੇ ਨਾਲ ਭਰ ਜਾਵੇਗੀ। ਪਹਿਲਾਂ ਆਪਾਂ ਇਹ ਜਾਣਾਂਗੇ ਕਿ ਆਪਣੀ ਅੱਖ ਉਸ ਸਮੇਂ ਹੀ ਕਿਉਂ ਖੁੱਲ੍ਹਦੀ ਹੈ। ਦੋਸਤੋ, ਰਾਤ ਤਿੰਨ ਪਹਿਰਾਂ ਦੇ ਵਿੱਚ ਵੰਡੀ ਹੁੰਦੀ ਹੈ। ਰਾਤ ਦਾ ਤੀਜਾ ਪਹਿਰ ਜੋ ਉਹ ਸਵੇਰ ਦੇ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਦੇ ਵਿਚਕਾਰ ਦਾ ਸਮਾਂ ਹੁੰਦਾ ਹੈ, ਜਦੋਂ ਪਰਮਾਤਮਾ ਇਨਸਾਨ ਦੇ ਸਭ ਤੋਂ ਜ਼ਿਆਦਾ ਨੇੜੇ ਹੁੰਦਾ ਹੈ। ਪਰਮਾਤਮਾ ਮੌਕਾ ਦਿੰਦਾ ਹੈ ਅਤੇ ਉੱਠ ਕੇ ਆਪਣੀ ਜ਼ਿੰਦਗੀ ਨੂੰ ਬਦਲਣ ਦਾ। ਰਾਤ ਦੇ ਇਸ ਸਮੇਂ ਜੇਕਰ ਮਨੁੱਖ ਪਰਮਾਤਮਾ ਦਾ ਨਾਮ ਜਪ ਲਵੇ ਤਾਂ ਉਸਦੀ ਕਿਸਮਤ ਹੀ ਬਦਲ ਸਕਦੀ ਹੈ। ਇਹ ਉਹ ਸਮਾਂ ਹੈ ਜਦੋਂ ਆਤਮਾ ਸਭ ਤੋਂ ਸ਼ਾਂਤ ਹੁੰਦੀ ਹੈ ਅਤੇ ਦਿਲ ਸਾਫ਼ ਹੁੰਦਾ ਹੈ।
ਉਸ ਵੇਲੇ ਉੱਠ ਕੇ ਸਿਰਫ ਪੰਜ ਵਾਰ ਵਾਹਿਗੁਰੂ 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 ਕਹਿਣਾ ਹੈ। ਧੰਨਵਾਦ।